ਬਿਕਰਮ ਮਜੀਠੀਆ ਤੇ ਕਾਰਵਾਈ ਹੋਈ ਹੈ, ਕਿਉਂਕਿ ਨਸ਼ੇ ਦੇ ਨਾਲ ਜੁੜੇ ਹੀ ਮਸਲਾ ਲਗਾਤਾਰ ਚੱਲ ਰਿਹਾ ਹੈ। ਲੱਗਦਾ ਹੈ ਕਿ ਆਖਰਕਾਰ ਇਸ ਵਾਰ ਬੜੀ ਕੰਕਰੀਟ ਕਾਰਵਾਈ ਹੋਊ?
ਬੀਜੇਪੀ ਨੇ ਜਿਹੜਾ ਈਡੀ ਦਾ ਅਫਸਰ ਸੀ ਨਿਰੰਜਨ ਸਿੰਘ, ਜਦੋਂ ਮਤਲਬ ਉਹਨੂੰ ਅਰੈਸਟ ਕਰਨ ਦਾ ਟਾਈਮ ਆਇਆ, ਜਦੋਂ ਉਹਦੇ ਤੇ ਕਾਰਵਾਈ ਕਰਨ ਦਾ ਟਾਈਮ ਆਇਆ, ਇਹਨਾਂ ਨੇ ਅਫਸਰ ਦੀ ਬਦਲੀ ਕਰਤੀ ਉਹਦੀ, ਉਹਨੂੰ ਬਚਾ ਲਿਆ ਉਸ ਵੇਲੇ। ਮਤਲਬ ਕੋਰਟ ਦੇ ਵਿੱਚ ਕੋਈ ਐਵੀਡੈਂਸ ਨਹੀਂ ਪੇਸ਼ ਕੀਤੀ ਬੀਜੇਪੀ ਨੇ। ਉਸ ਤੋਂ ਬਾਅਦ ਕਾਂਗਰਸ ਵਾਲੇ ਵਾਅਦਾ ਕਰਕੇ ਆਏ ਸੀ ਔਰ ਬਾਜਵਾ ਸਾਹਿਬ ਵੀ ਕਹਿੰਦੇ ਸੀ ਕਿ ਮੈਂ ਉਹਨੂੰ ਬਾਲਾਂ ਤੋਂ ਫੜ ਕੇ ਘਸੀਟ ਕੇ ਲਿਜਾ ਕੇ ਥਾਣੇ ਛੱਡ ਕੇ ਆਉਂਗਾ। ਔਰ ਜਿਹੜੇ ਤੁਹਾਡੇ ਸਿੱਧੂ ਸਾਹਿਬ ਸੀ, ਉਹ ਹੋਰ ਇਹਨਾਂ ਦੇ ਇੱਕ ਲੀਡਰ ਸੀ, ਉਹਨਾਂ ਨੇ ਕਿਹਾ ਸੀ ਵੀ ਉਹਨੂੰ ਸੰਗਲਾਂ ਬੰਨ੍ਹ ਕੇ ਲੈ ਕੇ ਜਾਵਾਂਗਾ। ਉਦੋਂ ਤਾਂ ਇਹ ਕਹਿੰਦੇ ਸੀ। ਚੰਨੀ ਸਾਹਿਬ ਨੇ ਇਹਦੇ ਤੇ ਕੇਸ ਕੀਤਾ, ਲੇਕਿਨ ਉਹਦੇ ਵਾਸਤੇ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਕੀਤੀ, ਉਹਦੀ ਐਵੀਡੈਂਸ ਨਹੀਂ ਕੀਤੀ ਤੇ ਉਹਨਾਂ ਨੇ ਮਤਲਬ ਹੁਣ ਉਹ ਕਹਿੰਦੇ ਵੈਂਡੇਟਾ। ਪਹਿਲਾਂ ਲੋਕ ਫੀਮ ਭੁੱਕੀ ਕਰਦੇ ਸੀ, ਫਿਰ ਚਿੱਟਾ ਆ ਗਿਆ ਜੀ। ਹੁਣ ਚਿੱਟੇ ਦੀ ਅਵੇਲੇਬਿਲਟੀ ਬਹੁਤ ਘੱਟ ਗਈ। ਹੁਣ ਇੱਕ ਨਵਾਂ ਇਹ ਫੈਡਰਾ ਕਰਕੇ ਨਸ਼ਾ ਆ ਰਿਹਾ ਜੀ, ਮਤਲਬ ਉਹ ਜਿਹੜਾ ਕਿਉਂਕਿ ਓਪੀਅਮ ਦੀ ਕਲਟੀਵੇਸ਼ਨ ਬੰਦ ਕਰਤੀ, ਈਵਨ ਅਫਗਾਨਿਸਤਾਨ 'ਚ ਬੰਦ ਕਰਤੀ। ਕੋਕੇਨ Punjab 'ਚ ਨਹੀਂ ਹੁੰਦਾ ਸੀਗਾ, ਕੋਕੇਨ ਆਉਣਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਬਹੁਤ ਸਾਰੇ ਨਵੇਂ ਨਵੇਂ ਕਿਸਮ ਦੇ ਨਸ਼ੇ ਆਉਂਦੇ ਆ, ਮੈਡੀਕਲ ਨਸ਼ੇ ਆ ਗਏ ਬਹੁਤ ਸਾਰੇ।
ਜਿਵੇਂ ਤੁਸੀਂ ਦੱਸਿਆ ਵੀ ਬੜੇ ਨਵੇਂ ਨਵੇਂ ਨਸ਼ੇ ਆ ਗਏ, ਤਾਂ ਇਹਨੂੰ ਨਾਲ ਦੀ ਨਾਲ ਟ੍ਰੈਂਡ ਨੂੰ ਪਤਾ ਕਰਕੇ ਉਹਦੇ ਤੇ ਸੌਖਾ ਹੋ ਜਾਊਗਾ।
ਤੇ ਹੁਣ ਸਾਡੇ ਕੋਲ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਹੈ, ਉਹ 160 ਤੋਂ ਵੱਧ ਕੇ 900 ਦੀ ਹੋ ਗਈ ਹੈ। ਤੇ ਅਸੀਂ 900 ਦਵਾਈਆਂ ਪ੍ਰੋਕਿਉਰ ਕਰਨ ਲੱਗਾ ਸੀ। ਉਹਨਾਂ ਨੂੰ ਡਾਕਟਰ ਨੂੰ ਕਹੋ ਜਿਹੜੀ ਤੁਸੀਂ ਦਵਾਈ ਲਿਖਣੀ ਸਾਨੂੰ ਦੱਸ ਦਿਓ, ਠੀਕ ਹੈ ਜੀ। ਫਿਰ ਅਸੀਂ ਦੇਖਦੇ ਹਾਂ ਵੀ ਕਿੰਨੇ ਡਾਕਟਰ ਲਿਖਦੇ ਆ ਉੱਥੇ। ਤੇ ਦੂਜੀ ਗੱਲ ਹੈ ਵੀ ਕੋਈ ਦਵਾਈ ਵੇਸਟ ਨਾ ਹੋਵੇ, ਤੇ ਜੇ ਤੁਹਾਡੇ ਉੱਥੇ ਡਾਕਟਰ ਨਹੀਂ ਹੈ ਜਾਂ ਦਵਾਈ ਯੂਜ਼ ਨਹੀਂ ਹੋ ਰਹੀ ਤਾਂ 3 ਮਹੀਨੇ ਪਹਿਲਾਂ, ਘੱਟੋ ਘੱਟ 3 ਮਹੀਨੇ ਪਹਿਲਾਂ ਸਾਨੂੰ ਦੱਸੋ।
ਸਤਿ ਸ਼੍ਰੀ ਅਕਾਲ। ਨਸ਼ੇ ਨੂੰ ਲੈ ਕੇ ਜਿਸ ਤਰ੍ਹਾਂ ਦੇ ਨਾਲ ਐਕਸ਼ਨ ਵੀ ਹੋ ਰਹੇ ਨੇ ਤੇ ਉਹਦੇ ਨਾਲ ਦੂਜੇ ਪਾਸੇ ਸਰਕਾਰ ਇਸ ਵੱਲ ਵੀ ਧਿਆਨ ਦੇ ਰਹੀ ਹੈ ਕਿ ਆਖਰ ਉਹਦੇ ਜਿਹੜੇ ਸੋਰਸ ਨੇ, ਕਿਉਂ ਕੋਈ ਨਸ਼ਾ ਕਰਨ ਲੱਗਦਾ ਹੈ ਜਾਂ ਫਿਰ ਜਿਹੜਾ ਉਹਨੂੰ ਨਸ਼ਾ ਦਿੰਦਾ ਹੈ। ਅਜਿਹੇ ਤਮਾਮ ਕਈ ਪਹਿਲੂ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਜੇ ਕਹੀਏ ਕਿ ਇੱਕ ਵਾਰ ਤਾਂ ਹੁੰਦਾ ਵੀ ਨਸ਼ਾ ਵੇਚਣ ਵਾਲੇ ਤਾਂ ਫੜੇ ਗਏ, ਪਰ ਉਹਦੇ ਬਾਕੀ ਪਹਿਲੂ ਨੇ ਜਿਹੜੇ ਪਿੱਛੇ ਛੁੱਟ ਜਾਂਦੇ ਨੇ। ਇਸੇ ਨੂੰ ਲੈ ਕੇ ਸਰਕਾਰ ਨੇ ਇੱਕ ਨਵੀਂ ਕੋਸ਼ਿਸ਼ ਸ਼ੁਰੂ ਕਰੀ ਹੈ, ਜਿਸ 'ਚ ਡਾਟਾ ਇੰਟੈਲੀਜੈਂਸ ਦੀ ਪੂਰੇ ਇੱਕ ਸਿਸਟਮ ਦੇ ਨਾਲ ਜਿਹੜਾ ਬਿਊਰਾ ਤਿਆਰ ਕਰਿਆ ਜਾਊਗਾ ਤੇ ਉਦੋਂ ਬਾਅਦ ਉਹਨੂੰ ਬੜੇ ਵਿਸਤਾਰ ਦੇ ਨਾਲ ਅਲੱਗ-ਅਲੱਗ ਪੁਆਇੰਟਸ ਦੇ, ਕਿਉਂਕਿ ਜਿੱਥੇ ਪੁਲਿਸ ਨੇ ਐਕਸ਼ਨ ਕਰਨਾ ਪੁਲਿਸ ਦੇ ਕੋਲੇ, ਜਿੱਥੇ ਹੋਰ ਡਿਪਾਰਟਮੈਂਟਾਂ ਦਾ ਰੋਲ ਹੋਊਗਾ ਉਹਨਾਂ ਦੇ ਕੋਲੇ ਭੇਜਿਆ ਜਾਊਗਾ ਤੇ ਪੂਰਾ ਡਾਟਾ ਜਿਹੜਾ ਉਹ ਕਲੈਕਟ ਕੀਤਾ ਜਾਊਗਾ। ਡਾਕਟਰ ਬਲਬੀਰ ਸਾਡੇ ਨਾਲ ਨੇ। ਡਾਕਟਰ ਸਾਹਿਬ, ਦੇਖਿਆ ਜਾਵੇ ਇਹ ਤਾਂ ਹੁੰਦਾ ਵੀ ਆਮ ਤੌਰ ਦੇ ਉੱਤੇ ਕੋਈ ਚੀਜ਼ ਖਤਮ ਕਰਨ ਵਾਸਤੇ ਤੁਸੀਂ ਉੱਥੇ ਐਕਸ਼ਨ ਲੈ ਲਓ, ਉਹ ਚੀਜ਼ ਉੱਥੇ ਖਤਮ ਹੋ ਜੇ, ਸਮੱਸਿਆ ਪਰੇਸ਼ਾਨੀ ਹੈ ਜਾਂ ਕੋਈ ਚੀਜ਼ ਅਵੇਲੇਬਲ ਕਰਾਉਣੀ ਹੈ। ਜਿਹੜਾ ਨਸ਼ੇ ਵਾਲਾ ਮਸਲਾ, ਇਹਦੇ ਵਿੱਚ ਕਈ ਪੁਆਇੰਟ ਜੁੜੇ ਹੋਏ ਨੇਗੇ, ਉਹਨੂੰ ਹੁਣ ਤੁਸੀਂ ਕਿਤੇ ਨਾ ਕਿਤੇ ਖੋਲ੍ਹਣ ਜਾ ਰਹੇ ਹੋ ਵੀ ਕਿੱਥੇ ਕਿਹੜੀ ਚੀਜ਼ ਦੀ ਦਿੱਕਤ ਆ, ਉਹਨੂੰ ਹਰ ਇੱਕ ਪੁਆਇੰਟ ਤੋਂ ਬੰਦ ਕਰਿਆ ਜਾਵੇ।
ਬਹੁਤ ਬਿਲਕੁਲ ਜੀ, ਬਿਲਕੁਲ। ਉਹਨੂੰ ਬੰਦ ਵੀ ਕਰਿਆ ਜਾਵੇ। ਪਲੱਸ ਇਹਨੂੰ ਜਿਹੜਾ ਅਸੀਂ ਪਹਿਲਾਂ ਕੰਮ ਕੀਤਾ ਸੀ, ਇਹਨੂੰ ਡੀਕ੍ਰਿਮੀਨਲਾਈਜ਼ ਕਰਤਾ ਵੀ ਜਿਹੜਾ ਬੰਦਾ ਨਸ਼ੇ ਕਰਦਾ ਹੈ ਨਾ ਜੀ, ਉਹ ਦਿਮਾਗੀ ਤੌਰ 'ਤੇ ਮਤਲਬ ਪੇਸ਼ੈਂਟ ਹੈ, ਉਹ ਮਤਲਬ ਉਹ ਇੱਕ ਸਾਈਕੈਟਰੀ ਦਾ ਪੇਸ਼ੈਂਟ ਹੈ, ਉਹਨੂੰ ਕੋਈ ਨਾ ਕੋਈ ਅੰਡਰਲਾਈਂਗ ਡਿਸਆਰਡਰ ਵੀ ਹੈ ਉਹਨੂੰ, ਤੇ ਜਾਂ ਉਹਨੂੰ ਜਿਹੜਾ ਹੈਗਾ ਕੋਈ ਨਾ ਕੋਈ ਪਰੇਸ਼ਾਨੀ ਹੈ ਉਹਨੂੰ, ਜਿਹਦੇ ਕਰਕੇ ਉਹ ਨਸ਼ਾ ਕਰਦਾ। ਉਹਨੂੰ ਸਾਰਿਆਂ ਨੂੰ ਸਟੱਡੀ ਕਰਨਾ ਔਰ ਉਹਨੂੰ ਕ੍ਰਿਮੀਨਲ ਨਾ ਸਮਝਣਾ। ਉਹਨੂੰ ਡੀਕ੍ਰਿਮੀਨਲਾਈਜ਼ ਕੀਤਾ ਉਹਨੂੰ ਵੀ ਇਹ ਕਸੂਰਵਾਰ ਨਹੀਂ ਹੈ, ਇਹ ਹਮਦਰਦੀ ਦਾ ਪਾਤਰ ਹੈ ਇਹ, ਉਹ ਤੇ ਉਹਦਾ ਪਰਿਵਾਰ, ਉਹਦਾ ਇਲਾਜ ਕੀਤਾ ਜਾਵੇ, ਉਹਦੇ ਪਰਿਵਾਰ ਨਾਲ ਹਮਦਰਦੀ ਹੋਵੇ। ਜਿਹੜੇ ਨਸ਼ੇ ਵੇਚਦੇ ਆ ਉਹ ਕ੍ਰਿਮੀਨਲ ਹੈ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਕੀਤੀ ਵੀ ਆ, ਕਰ ਵੀ ਰਹੇ ਆ ਜੀ, ਮਤਲਬ ਬੜੇ ਸਾਰੇ ਅਫਸਰਾਂ ਤੋਂ ਲੈ ਕੇ ਵੱਡੇ ਵੱਡੇ ਜਿਹੜੇ ਮਗਰਮੱਛਾਂ ਤੱਕ ਕਰ ਰਹੇ ਆ। ਤੇ ਇਹ ਜਿਹੜਾ ਸਾਡਾ ਜਿਹੜਾ ਅਸੀਂ ਇਸ ਕਰਕੇ ਅਸੀਂ ਜਿਹੜਾ ਇੱਕ ਡਾਟਾ ਇੰਟੈਲੀਜੈਂਸ ਤੇ ਟੈਕਨੀਕਲ ਰਿਸੋਰਸ ਜਿਹੜਾ ਸੈਂਟਰ ਬਣਾਇਆ ਸੀ, ਯੂਨਿਟ ਬਣਾਇਆ ਸੀ, ਜਿਹੜਾ ਡਿਟਸੂ ਜਿਹਨੂੰ ਅਸੀਂ ਕਹਿੰਦੇ ਆ। ਇਹਦੇ ਨਾਲ ਕੀ ਹੈ, ਇਹ ਸਾਰੀ ਚੀਜ਼ ਨੂੰ ਐਨਾਲਾਈਜ਼ ਕਰੇਗੀ।
ਇਹਨਾਂ ਕੋਲ ਪਹਿਲੀ ਗੱਲ ਇਹ ਦੱਸ ਦਿਓ ਵੀ ਇਹਨਾਂ ਕੋਲ ਡਾਟਾ ਆਊਗਾ ਕਿੱਥੋਂ ਜੀ?
ਇਹਨਾਂ ਕੋਲੇ ਡਾਟਾ ਸਾਡੇ ਜਿਸ ਤਰ੍ਹਾਂ ਸਾਡੇ ਕੋਲੇ 544 ਜਿਹੜੇ ਸਾਡੇ ਕੋਲੇ ਓਟ ਸੈਂਟਰ ਚੱਲਦੇ ਆ, ਜਿੱਥੇ ਗੋਲੀਆਂ ਦਿੰਦੇ ਹਾਂ ਅਸੀਂ ਨਸ਼ਾ ਛੁਡਾਉਣ ਵਾਲੀਆਂ। ਉਸ ਤੋਂ ਸਿਵਾਏ ਜਿਹੜੇ ਸਾਡੇ ਡੀ ਐਡਿਕਸ਼ਨ ਸੈਂਟਰ ਹੈ, ਰੀਹੈਬਿਲਿਟੇਸ਼ਨ ਸੈਂਟਰ ਹੈ, ਚਾਹੇ ਗਵਰਨਮੈਂਟ ਹੈ ਚਾਹੇ ਪ੍ਰਾਈਵੇਟ ਹੈ, ਉਹ ਸਾਰਾ ਡਾਟਾ ਇਹਨਾਂ ਕੋਲ ਆਏਗਾ ਵੀ ਕਿੰਨੇ ਬੰਦੇ ਆ, ਕਿੰਨੇ ਬੰਦੇ ਚਿੱਟਾ ਲੈਂਦੇ ਆ, ਕਿਹੜਾ ਕਿਹੜਾ ਨਸ਼ਾ ਕਰਦੇ ਆ। ਇੱਕ ਤੁਹਾਨੂੰ ਹੋਰ ਗੱਲ ਵੀ ਤੁਹਾਨੂੰ ਸਮਝਣੀ ਪਊਗੀ, ਪਹਿਲਾਂ ਲੋਕ ਫੀਮ ਭੁੱਕੀ ਕਰਦੇ ਸੀ, ਫਿਰ ਚਿੱਟਾ ਆ ਗਿਆ ਜੀ। ਹੁਣ ਚਿੱਟੇ ਦੀ ਅਵੇਲੇਬਿਲਟੀ ਬਹੁਤ ਘੱਟ ਗਈ। ਹੁਣ ਇੱਕ ਨਵਾਂ ਇਹ ਫੈਡਰਾ ਕਰਕੇ ਨਸ਼ਾ ਆ ਰਿਹਾ ਜੀ, ਮਤਲਬ ਨਾ ਉਹ ਜਿਹੜਾ ਕਿਉਂਕਿ ਓਪੀਅਮ ਦੀ ਕਲਟੀਵੇਸ਼ਨ ਬੰਦ ਕਰਤੀ, ਈਵਨ ਅਫਗਾਨਿਸਤਾਨ 'ਚ ਬੰਦ ਕਰਤੀ ਉਹਨਾਂ ਨੇ, ਤੇ ਹੁਣ ਇੱਕ ਨਵਾਂ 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 ਨਸ਼ਾ ਆ ਗਿਆ। ਕੋਕੇਨ Punjab 'ਚ ਨਹੀਂ ਹੁੰਦਾ ਸੀਗਾ, ਕੋਕੇਨ ਆਉਣਾ ਸ਼ੁਰੂ ਹੋ ਗਿਆ। ਤੋ ਇਸ ਤਰ੍ਹਾਂ ਬਹੁਤ ਸਾਰੇ ਨਵੇਂ ਨਵੇਂ ਕਿਸਮ ਦੇ ਨਸ਼ੇ ਆਉਂਦੇ ਆ, ਮੈਡੀਕਲ ਨਸ਼ੇ ਆ ਗਏ ਬਹੁਤ ਸਾਰੇ। ਤੋ ਇਹ ਇੱਕ ਲਗਾਤਾਰ ਚੇਂਜ ਹੋ ਰਿਹਾ ਹੈ ਸਾਰਾ ਜਿਹੜਾ ਇਹਦਾ ਹੋਰਾਈਜ਼ਨ ਹੈ। ਤੇ ਇਹ ਜੇ ਸਾਡੇ ਕੋਲੇ ਕੋਈ ਡਾਟਾ ਇੰਟੈਲੀਜੈਂਸ ਸਾਡੇ ਕੋਲੇ ਸਾਰਾ ਕੁਝ ਹੋਏਗਾ, ਇਹ ਰਿਸੋਰਸ ਸੈਂਟਰ ਹੋਏਗਾ, ਤਾਂ ਉਹ ਲਗਾਤਾਰ ਇਹਦਾ ਐਨਾਲਿਸਿਸ ਕਰੇਗਾ ਵੀ ਕੀ ਟ੍ਰੈਂਡ ਹੈ, ਲੋਕਾਂ ਦੇ ਵਿੱਚ ਕੀ ਚੇਂਜ ਹੈ, ਯੂਥ ਦੇ ਵਿੱਚ ਕੀ ਕਾਰਨ ਹੈ। ਯੂਥ ਦੇ ਵਿੱਚ ਸੁਸਾਈਡਸ ਬਹੁਤ ਹੋਣ ਲੱਗ ਗਏ। ਵੀ ਜਿਹੜੀ ਗੱਲ ਮੈਂਟਲ ਹੈਲਥ ਦੀ ਹੈ, ਇਕੱਲੇ ਨਸ਼ਿਆਂ ਦੀ ਨਹੀਂ ਹੈ, ਵੀ ਜਿਹੜੇ ਖੁਦਕੁਸ਼ੀ ਕਿਉਂ ਕਰ ਰਹੇ ਆ ਬੱਚੇ ਤੁਹਾਡੇ ਕੋਟਾ ਵਰਗੇ ਸੈਂਟਰ ਦੇ ਵਿੱਚ। ਹੁਣ ਜਿਹੜੇ ਕਿਸਾਨ ਪਹਿਲਾਂ ਖੁਦਕੁਸ਼ੀ ਕਰਦੇ ਸੀ, ਹੁਣ ਬੱਚੇ ਉਹਨਾਂ ਤੋਂ ਜ਼ਿਆਦਾ ਕਰਨ ਲੱਗ ਗਏ, ਸਟੂਡੈਂਟ ਜ਼ਿਆਦਾ ਕਰਨ ਲੱਗ ਗਏ। ਉਹ ਸਟੂਡੈਂਟ ਸੁਸਾਈਡ ਕਿਉਂ ਹੋ ਰਹੇ ਆ, ਉਹਦੇ ਬਾਰੇ ਵੀ ਜਿਹੜਾ ਕਰਾਂਗੇ ਅਸੀਂ। ਜਦੋਂ ਆਪਣੇ ਕੋਲੇ ਅਸੀਂ ਉਹਨੂੰ ਇੱਕ ਕੰਪਰੀਹੈਂਸਿਵ ਪਾਲਿਸੀ ਹੋਏਗੀ ਕਿ ਉਹਦੇ ਵਿੱਚ ਜਿਵੇਂ ਅਸੀਂ ਪੁਲਿਸ ਦੇ ਨਾਲ ਕੋਆਰਡੀਨੇਟ ਕਰਨਾ, ਕੁਝ ਸਾਨੂੰ ਇਨਫੋਰਮੇਸ਼ਨ ਪੁਲਿਸ ਤੋਂ ਆਉਣੀ ਹੈ ਵੀ ਕਿੱਥੇ ਕਿੱਥੇ ਜ਼ਿਆਦਾ ਲੋਕ ਨਸ਼ੇ ਕਰਦੇ ਆ, ਕਿੱਥੇ ਫੜਿਆ ਜਾ ਰਿਹਾ ਨਸ਼ਾ, ਬਾਰਡਰ ਦੇ ਡਿਸਟ੍ਰਿਕਟਸ ਹੈ, ਕਿੱਥੇ ਸਾਨੂੰ ਜ਼ਿਆਦਾ ਨਵੇਂ ਟਰੀਟਮੈਂਟ ਸੈਂਟਰ ਦੀ ਲੋੜ ਹੈ। ਇਸੇ ਤਰ੍ਹਾਂ ਜਿਹੜਾ ਤੁਹਾਡਾ ਸਕਿੱਲ ਡਿਵੈਲਪਮੈਂਟ ਹੈ, ਬੱਚਿਆਂ ਨੂੰ ਕੀ ਲੋੜ ਹੈ ਵੀ ਨਸ਼ਾ ਛੁਡਾਓਗੇ, ਉਹਨੂੰ ਨਸ਼ਾ ਛੁਡਾਤਾ ਤੁਸੀਂ, ਪਿੰਡ 'ਚ ਗਿਆ, ਮੁਹੱਲੇ 'ਚ ਗਿਆ, ਫਿਰ ਦੁਬਾਰਾ ਜਾ ਕਰਨ ਲੱਗ ਗਿਆ। ਉਹ 80% 90% ਉਹਦਾ ਰਿਲੈਪਸ ਰੇਟ ਸੀਗਾ, ਉਹਦੀ ਮੋਨੀਟਰਿੰਗ ਕਰਨਾ, ਉਹ ਵੀ ਇਹ ਕੰਮ ਕਰੇਗਾ, ਡਿਟਸੂ ਜਿਹੜਾ ਕੰਮ ਕਰੇਗਾ ਇਹ। ਪਲੱਸ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਕਰਾ ਕੇ ਕੋਈ ਨਾ ਕੋਈ ਕੰਮ ਤੇ ਲਾਣਾ। ਜਦੋਂ ਬੰਦਾ ਕੰਮ ਸਿੱਖ ਲਏਗਾ, ਕੰਮ ਤੇ ਲੱਗ ਜਾਏਗਾ, ਉਹਦੇ ਪਰਿਵਾਰ ਦੇ ਵਿੱਚ ਰਹੇਗਾ, ਉਹਦੀ ਸ਼ਾਦੀ ਹੋ ਜਾਏਗੀ, ਬੱਚੇ ਹੋਣਗੇ, ਫਿਰ ਉਹ ਨਸ਼ੇ ਵੱਲ ਨਹੀਂ ਜਾਊਗਾ। ਉਹ ਮਤਲਬ ਉਹਨੂੰ ਉੱਥੋਂ ਹਟਾ ਕੇ ਕਿਸੇ ਨਾ ਕਿਸੇ ਪਾਸੇ ਲਾਣਾ ਹੈ ਉਹਨੂੰ ਮਤਲਬ।
ਇਹਦੇ 'ਚ ਸਰ ਜਿਵੇਂ ਇਹ ਸਾਰਾ ਜਿਵੇਂ ਡਾਟਾ ਆ ਗਿਆ, ਉਹਨੂੰ ਬਾਅਦ ਚ ਐਨਾਲਿਸਿਸ ਕਰਕੇ ਇਹਦਾ ਫਿਰ ਐਕਸ਼ਨ ਪਲਾਨ ਹੈ ਜਿਹੜਾ ਉਹ ਤੁਹਾਡੇ ਥਰੂ ਹੋਊਗਾ, ਉਹ ਸਰਕਾਰ ਦੇ ਥਰੂ ਹੋਊਗਾ ਜਾਂ
ਨਹੀਂ, ਸਰਕਾਰ ਹੀ ਕਰੇਗੀ ਸਾਰਾ ਕੁਝ, ਸਰਕਾਰ ਹੀ ਕਰੇਗੀ। ਜਿਹੜਾ ਸਾਰਾ ਓਵਰਆਲ ਮੋਨੀਟਰਿੰਗ ਸਾਰਾ ਸਰਕਾਰ ਹੀ ਕਰ ਰਹੀ ਹੈ ਨਾ।
ਤੇ ਫਿਰ ਇਹ ਐਡਵਾਈਜ਼ ਵੀ ਕਰਨਗੇ ਕੁਛ ਨਾਲ ਤੁਹਾਨੂੰ?
ਇਹ ਐਡਵਾਈਸ ਦੇਣਗੇ, ਪਲੱਸ ਜਿਹੜੀ ਟੈਕਨੀਕਲ ਇਨਪੁਟਸ ਦੇਣਗੇ, ਡਾਟਾ ਅਵੇਲੇਬਲ ਕਰਾਉਣਗੇ, ਡਾਟਾ ਐਨਾਲਿਸਿਸ ਕਰਕੇ ਉਹਦਾ ਨਤੀਜਾ ਕੱਢ ਕੇ ਸਾਨੂੰ ਦੱਸਣਗੇ ਵੀ ਇੱਥੇ ਆ ਚੇਂਜ ਕਰਨ ਦੀ ਲੋੜ ਹੈ ਤੁਹਾਨੂੰ, ਮਤਲਬ ਇਹਨੂੰ ਆਪਣੀ ਸਟ੍ਰੈਟਜੀ ਨੂੰ ਚੇਂਜ।
ਇਹਦੇ 'ਚ ਇੱਕ ਚੀਜ਼ ਹੋਰ ਦੱਸਿਓ ਕਿ ਜਦੋਂ ਜਿਵੇਂ ਇਹਦੇ 'ਚ ਉਮੀਦ ਹੈ ਵੀ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਵੀ ਹੋਣੀਆਂ ਜਿਹੜੀਆਂ ਹਜੇ ਵੀ ਤੁਹਾਡੇ ਅੱਖੋਂ ਪਰੋਖੇ ਨੇ, ਇਹਦੇ ਨਸ਼ੇ ਨੂੰ ਲੈ ਕੇ ਕਿੱਥੋਂ ਆ ਰਿਹਾ ਹੈ, ਜਿਵੇਂ ਤੁਸੀਂ ਦੱਸਿਆ ਵੀ ਬੜੇ ਨਵੇਂ ਨਵੇਂ ਨਸ਼ੇ ਆ ਗਏ, ਤਾਂ ਇਹਨੂੰ ਨਾਲ ਦੀ ਨਾਲ ਟ੍ਰੈਂਡ ਨੂੰ ਪਤਾ ਕਰਕੇ ਉਹਦੇ ਤੇ ਸੌਖਾ ਹੋ ਜਾਊਗਾ?
ਬਿਲਕੁਲ ਸੌਖਾ ਹੋਏਗਾ ਇਹਦੇ ਨਾਲ, ਬਿਲਕੁਲ ਸੌਖਾ ਹੋਏਗਾ। ਸਾਨੂੰ ਬਹੁਤ ਸਾਰੀ, ਬਹੁਤ ਸਾਰੀ ਇਨਫੋਰਮੇਸ਼ਨ ਆਏਗੀ। ਜਿਸ ਤਰ੍ਹਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਅਸੀਂ ਕਿਹਾ ਵੀ ਸਰਕਾਰੀ ਹਸਪਤਾਲਾਂ 'ਚ ਦਵਾਈਆਂ ਫ੍ਰੀ, 160 ਦਵਾਈਆਂ ਸੀ। ਅਸੀਂ ਉਹ ਸਾਰੀਆਂ ਦਵਾਈਆਂ ਉਹਨਾਂ ਨੂੰ ਕਿਹਾ ਵੀ ਸਾਡੇ ਕੋਲ ਵੇਅਰ ਹਾਊਸ ਵੀ ਹੈ, ਜਿੱਥੋਂ ਮਰਜ਼ੀ ਜਿੰਨੀਆਂ ਮਰਜ਼ੀ ਚੱਕ ਕੇ ਲੈ ਜਾਓ। ਤੇ ਫਿਰ ਅਸੀਂ ਉਹਨਾਂ ਨੂੰ ਪੈਸੇ ਦੇ ਦਿੱਤੇ ਵੀ ਜੇ ਤੁਹਾਡੇ ਕੋਲ ਦਵਾਈ ਨਹੀਂ ਹੈ, ਤੁਸੀਂ ਖਰੀਦ ਕੇ ਦੇ ਦਿਓ। ਤੇ ਅਸੀਂ ਜਦੋਂ ਸਰਵੇ ਕੀਤਾ ਤੇ ਦੇਖਿਆ ਵੀ 45% ਦਵਾਈਆਂ ਮਿਲਦੀਆਂ, ਅਜੇ ਵੀ 2, 3, 4 ਦਵਾਈਆਂ ਬਾਹਰੋਂ ਲਿਖ ਦਿੰਦਾ ਬੰਦਾ। ਤੇ ਫਿਰ ਉਹਨਾਂ ਨੂੰ ਪੁੱਛਿਆ ਅਸੀਂ, ਤੇ ਅਸੀਂ ਹੁਣ ਉਹਦਾ ਜਦੋਂ ਜਦੋਂ ਤੁਸੀਂ ਇੱਕ ਤੁਹਾਡੇ ਕੋਲ ਇੱਕ ਰਿਸੋਰਸ ਸੈਂਟਰ ਹੁੰਦਾ, ਜਦੋਂ ਤੁਸੀਂ ਉਹਦਾ ਡਾਟਾ ਐਨਾਲਿਸਿਸ ਕਰਦੇ ਹੋ, ਉਹਦੇ 'ਚ ਤੁਹਾਨੂੰ ਬਹੁਤ ਕੁਝ ਮਿਲਦਾ। ਤੇ ਹੁਣ ਸਾਡੇ ਕੋਲ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਹੈ, ਉਹ 160 ਤੋਂ ਵੱਧ ਕੇ 900 ਦੀ ਹੋ ਗਈ ਹੈ। ਤੇ ਅਸੀਂ 900 ਦਵਾਈਆਂ ਪ੍ਰੋਕਿਉਰ ਕਰਨ ਲੱਗੇ। ਅਸੀਂ ਉਹਨਾਂ ਨੂੰ ਡਾਕਟਰ ਨੂੰ ਕਿਹਾ ਜਿਹੜੀ ਤੁਸੀਂ ਦਵਾਈ ਲਿਖਣੀ ਸਾਨੂੰ ਦੱਸ ਦਿਓ, ਠੀਕ ਹੈ ਜੀ। ਫਿਰ ਅਸੀਂ ਦੇਖਦੇ ਹਾਂ ਵੀ ਕਿੰਨੇ ਡਾਕਟਰ ਲਿਖਦੇ ਆ ਉੱਥੇ। ਤੇ ਦੂਜੀ ਗੱਲ ਹੈ ਵੀ ਕੋਈ ਦਵਾਈ ਵੇਸਟ ਨਾ ਹੋਵੇ, ਤੇ ਜੇ ਤੁਹਾਡੇ ਉੱਥੇ ਡਾਕਟਰ ਨਹੀਂ ਹੈ ਜਾਂ ਦਵਾਈ ਯੂਜ਼ ਨਹੀਂ ਹੋ ਰਹੀ, ਤਾਂ 3 ਮਹੀਨੇ ਪਹਿਲਾਂ, ਘੱਟੋ ਘੱਟ 3 ਮਹੀਨੇ ਪਹਿਲਾਂ ਸਾਨੂੰ ਦੱਸੋ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਵਿੱਚੋਂ ਨਿਕਲ ਕੇ ਆਉਂਦੀਆਂ ਇਹਦੇ 'ਚ ਮਤਲਬ।
ਇੱਕ ਲਾਸਟ ਕਮੈਂਟ ਹੈ ਸਰ ਕਿ ਜਿਵੇਂ ਬਿਕਰਮ ਮਜੀਠੀਆ ਤੇ ਕਾਰਵਾਈ ਹੋਈ ਹੈ, ਕਿਉਂਕਿ ਨਸ਼ੇ ਦੇ ਨਾਲ ਜੁੜੇ ਹੀ ਮਸਲਾ ਲਗਾਤਾਰ ਚੱਲ ਰਿਹਾ ਹੈ, ਲੱਗਦਾ ਹੈ ਕਿ ਆਖਰਕਾਰ ਇਸ ਵਾਰ ਬੜੀ ਕੰਕਰੀਟ ਕਾਰਵਾਈ ਹੋਊ? ਕਿਉਂਕਿ ਇਦੋਂ ਪਹਿਲਾਂ ਕਿਉਂਕਿ ਉਹਨਾਂ ਦੇ ਵਕੀਲ ਵੀ ਇਹੀ ਗੱਲ ਕਹਿੰਦੇ ਨੇ ਵੀ ਪਹਿਲਾਂ ਵੀ ਜਿਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਸੀ, ਵੱਡੀ ਰਾਹਤ ਕੋਰਟ ਤੋਂ ਮਿਲੀ ਸੀ, ਤਾਂ ਇਸ ਵਾਰੀ ਇਹ ਜਿਹੜਾ ਮਜ਼ਬੂਤੀ ਦੇ ਨਾਲ ਮਾਮਲਾ ਹੈ।
ਨਹੀਂ, ਰਾਹਤ ਤੋਂ ਕੋਰਟ ਤੋਂ ਰਾਹਤ ਉਹਨਾਂ ਨੂੰ ਜਿਹੜੀ ਮਿਲੀ ਸੀ, ਉਹ ਕਿਉਂ ਮਿਲੀ ਸੀ? ਕਿਉਂਕਿ ਉਹਨਾਂ ਨੇ ਅਫਸਰ ਬਦਲਤਾ ਸੀ। ਬੀਜੇਪੀ ਨੇ ਜਿਹੜਾ ਈਡੀ ਦਾ ਅਫਸਰ ਸੀ ਨਿਰੰਜਣ ਸਿੰਘ, ਜਦੋਂ ਮਤਲਬ ਉਹਨੂੰ ਅਰੈਸਟ ਕਰਨ ਦਾ ਟਾਈਮ ਆਇਆ, ਜਦੋਂ ਉਹਦੇ ਤੇ ਕਾਰਵਾਈ ਕਰਨ ਦਾ ਟਾਈਮ ਆਇਆ, ਇਹਨਾਂ ਨੇ ਅਫਸਰ ਦੀ ਬਦਲੀ ਕਰਤੀ ਉਹਦੀ, ਉਹਨੂੰ ਬਚਾ ਲਿਆ ਉਸ ਵੇਲੇ। ਮਤਲਬ ਕੋਰਟ ਦੇ ਵਿੱਚ ਕੋਈ ਐਵੀਡੈਂਸ ਨਹੀਂ ਪੇਸ਼ ਕੀਤੀ ਬੀਜੇਪੀ ਨੇ। ਬੀਜੇਪੀ ਅਕਾਲੀ ਦੀ ਸਾਂਝੀ ਸਰਕਾਰ ਸੀ, ਉਹਨਾਂ ਨੇ ਦੋਨਾਂ ਨੇ ਮਿਲ ਕੇ ਆਪਣੀ ਉਹਨੂੰ ਬਚਾ ਲਿਆ। ਉਸ ਤੋਂ ਬਾਅਦ ਕਾਂਗਰਸ ਵਾਲੇ ਵਾਅਦਾ ਕਰਕੇ ਆਏ ਸੀ ਔਰ ਬਾਜਵਾ ਸਾਹਿਬ ਵੀ ਕਹਿੰਦੇ ਸੀ ਕਿ ਮੈਂ ਉਹਨੂੰ ਬਾਲਾਂ ਤੋਂ ਫੜ ਕੇ ਘਸੀਟ ਕੇ ਲਿਜਾ ਕੇ ਥਾਣੇ ਛੱਡ ਕੇ ਆਊਂਗਾ। ਔਰ ਜਿਹੜੇ ਤੁਹਾਡੇ ਸਿੱਧੂ ਸਾਹਿਬ ਸੀ, ਉਹ ਹੋਰ ਇਹਨਾਂ ਦੇ ਇੱਕ ਲੀਡਰ ਸੀ, ਉਹਨਾਂ ਨੇ ਕਿਹਾ ਸੀ ਵੀ ਉਹਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਜਾਵਾਂਗੇ। ਤੇ ਉਦੋਂ ਤਾਂ ਇਹ ਕਹਿੰਦੇ ਸੀ। ਚੰਨੀ ਸਾਹਿਬ ਨੇ ਇਹਦੇ ਤੇ ਕੇਸ ਕੀਤਾ, ਲੇਕਿਨ ਉਹਦੇ ਵਾਸਤੇ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਕੀਤੀ, ਉਹਦੀ ਐਵੀਡੈਂਸ ਨਹੀਂ ਕੀਤੀ, ਤੇ ਉਹਨਾਂ ਨੇ ਮਤਲਬ ਹੁਣ ਉਹ ਕਹਿੰਦੇ ਵੈਂਡੇਟਾ। ਤੇ ਜਦੋਂ ਆਪ ਅਰੈਸਟ, ਜਦੋਂ ਉਹਨਾਂ ਨੇ ਕੇਸ ਕੀਤਾ ਸੀ, ਉਸ ਵੇਲੇ ਵੈਂਡੇਟਾ ਨਹੀਂ ਸੀ ਇਹ। ਜੇ ਅਸੀਂ ਹੁਣ ਅਰੈਸਟ ਕੀਤਾ, ਜੇ 540 ਕਰੋੜ ਰੁਪਏ ਦੀ ਜਿਹੜੀ ਕਿ ਅਨਅਕਾਊਂਟਡ ਵੈਲਥ ਹੈ, ਉਹ ਕਿੱਥੋਂ ਆਈ ਹੈ, ਉਹ ਉਹਦੇ ਵਿੱਚ ਸਾਰਾ ਕੁਝ ਨਿਕਲੂਗਾ ਨਾ, ਉਹਦੇ ਵਿੱਚੋਂ ਪਤਾ ਲੱਗੇਗਾ ਨਾ।
ਬਹੁਤ ਬਹੁਤ ਧੰਨਵਾਦ। ਕਿਉਂਕਿ ਜਿਵੇਂ ਤੁਸੀਂ ਦੇਖਿਆ ਕਿ ਇਹ ਗੱਲ ਕਹਿ ਸਕਦੇ ਹਾਂ ਕਿ ਆਮ ਤੌਰ ਦੇ ਉੱਤੇ ਐਕਸ਼ਨ ਪਲਾਨਸ ਸਰਕਾਰਾਂ ਕਹਿ ਦਿੰਦੀਆਂ ਨੇ ਵੀ ਅਸੀਂ ਬੰਦ ਕਰਾਂਗੇ, ਪਰ ਜਿੰਨਾ ਬਰੀਕੀ ਦੇ ਨਾਲ ਜੇ ਦੇਖੀਏ ਤਾਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ। ਤੇ ਡਾਕਟਰ ਬਲਵੀਰ ਨੇ ਜਿਵੇਂ ਦੱਸਿਆ ਕਿ ਹਰ ਇੱਕ ਚੀਜ਼ ਦੇ ਉੱਤੇ ਬੜੀ ਪੈਣੀ ਨਜ਼ਰ ਰੱਖ ਕੇ ਉਹਦੇ ਅੱਗੇ ਹੱਲ ਦੇ ਵਾਸਤੇ ਅਸੀਂ ਵਧ ਰਹੇ ਹਾਂ। ਤਾਈਓ ਕਰਕੇ ਇਹ ਜਿਹੜਾ ਜੇ ਕਹੀਏ ਕਿ ਡਾਟਾ ਇੰਟੈਲੀਜੈਂਸ ਤੇ ਟ੍ਰੈਫਿਕਿੰਗ ਸੈਂਟਰ ਜਿਹੜਾ ਕੰਮ ਕਰੂਗਾ, ਤਾਂ ਇਹ ਟੈਕਨੀਕਲ ਸਪੋਰਟ ਵੀ ਨਾਲ ਨਾਲ ਉਨੀ ਜ਼ਰੂਰੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਦੌਰਾਨ ਦੇਖਿਆ ਜਾਵੇ ਤਾਂ ਡਿਜੀਟਲਾਈਜੇਸ਼ਨ ਦੇ ਵਿੱਚ ਨਵੀਆਂ ਚੀਜ਼ਾਂ ਜਿਉਂ-ਜਿਉਂ ਇਜਾਦ ਹੁੰਦੀਆਂ ਨੇ, ਤਾਂ ਉਹਨਾਂ ਤੇ ਸਮੇਂ ਦਰ ਕਾਬੂ ਪਾਇਆ ਜਾਵੇ ਤਾਂ ਨਸ਼ੇ ਵਰਗੀ ਵੱਡਾ ਕੋਹੜ ਖਤਮ ਹੋ ਸਕਦਾ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮੀਤ ਸਿੰਘ, Rozana spokesman TV, Chandigarh.